ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ NRI ਵੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਦਿਹਾੜਾ ਪਿੰਡ ਬੋਪਾਰਾਏ ਵਿਖੇ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, 12 ਤਰੀਕ ਨੂੰ ਨਿਸ਼ਾਨ ਸਾਹਿਬ ਦੇ ਚੋਲਿਆਂ ਦੀ ਰਸਮ ਅਦਾ ਕੀਤੀ ਗਈ। 14 ਫਰਵਰੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ। 16 ਫਰਵਰੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਬੀਬੀ ਸੰਦੀਪ ਕੌਰ ਖਾਲਸਾ ਜੀ ਪਾਸਲੇ ਵਾਲਿਆਂ ਦੇ ਢਾਡੀ ਜਥੇ ਨੇ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਨੂੰ ਸਨਮਾਨਿਤ ਕੀਤਾ। ਇਸ ਸਮਾਗਮ ਦਾ ਸਿੱਧਾ ਪ੍ਰਸਾਰਣ Goraya Live channel ਤੇ ਦਿਖਾਇਆ ਗਿਆ।
ਘੁੰਮਦਾ ਘੁੰਮਦਾ ਸੀ ਮੇਲਾ ਆਇਆ।
ਹੋ ਹਰ ਕੋਈ ਸਾਧੂ ਲੋੜਦਾ ਗੰਗਾ ਵਿੱਚ ਨਹਾਇਆ। ਹਰ ਕੋਈ ਸਾਧੂ ਲੋੜਦਾ, ਲੋੜਦਾ ਗੰਗਾ ਵਿੱਚ ਨਹਾਇਆ। ਹਰ ਕੋਈ ਸਾਧੂ ਲੋੜਦਾ, ਲੋੜਦਾ ਗੰਗਾ ਵਿੱਚ ਨਹਾਇਆ।
ਹੋ ਜੇ ਨਾ ਕੀਤੀ ਯਾਤਰਾ, ਜੇ ਨਾ ਕੀਤੀ ਯਾਤਰਾ, ਦੇਹ ਜਨਮ ਗਵਾਇਆ। ਜੇ ਨਾ ਕੀਤੀ ਯਾਤਰਾ, ਯਾਤਰਾ ਦੇਹ ਜਨਮ ਗਵਾਇਆ। ਜੇ ਨਾ ਕੀਤੀ ਯਾਤਰਾ, ਯਾਤਰਾ ਦੇਹ ਜਨਮ ਗਵਾਇਆ।
ਗਾਜੀਪੁਰ ਤੋਂ ਚੱਲ ਕੇ, ਹਾਂ, ਚੱਲ ਕੇ ਗੰਗਾ ਕਾਸ਼ੀ ਆਇਆ। ਗਾਜੀਪੁਰ ਤੋਂ ਚੱਲ ਕੇ, ਹਾਂ, ਚੱਲ ਕੇ ਗੰਗਾ ਕਾਸ਼ੀ ਆਇਆ।
ਜੋੜ ਗੰਗਾ ਰਾਮ ਦੇ, ਰਾਮ ਦੇ ਨਾਲ ਸਾਥ ਨਿਭਾਇਆ। ਜੋੜ ਗੰਗਾ ਰਾਮ ਦਾ, ਰਾਮ ਦੇ ਨਾਲ ਸਾਥ ਨਿਭਾਇਆ।
ਹੋ ਜੋੜ ਗੰਢ ਦਾ ਭਗਤ ਸੀ, ਜੋੜ ਗੰਢ ਦਾ ਭਗਤ ਸੀ, ਉਸ ਨਜ਼ਰੀ ਆਇਆ। ਜੋੜੇ ਗੰਢ ਦਾ ਭਗਤ ਸੀ, ਹਾਂ, ਭਗਤ ਸੀ, ਉਸ ਨਜ਼ਰੀ ਆਇਆ। ਜੋੜੇ ਗੰਢ ਦਾ ਭਗਤ ਸੀ, ਹਾਂ, ਭਗਤ ਸੀ, ਉਸ ਨਜ਼ਰੀ ਆਇਆ।
ਓ ਗੰਢਾ ਜੜਾ ਭਗਤ ਦੇ, ਭਗਤ ਦੇ।
ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ। ਸਾਡੇ ਅੱਜ ਇੱਥੇ ਪਿੰਡ ਬੋਪਾਰਾਏ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਵਿੱਚ ਬਾਬਿਆਂ ਦੇ ਪ੍ਰਕਾਸ਼ ਉਤਸਵ ਦੇ ਵਿੱਚ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਬੜਾ ਹੀ ਉਤਸ਼ਾਹ ਦੇ ਨਾਲ ਪ੍ਰੋਗਰਾਮ ਮਨਾਇਆ।
ਪਹਿਲਾਂ ਨਗਰ ਕੀਰਤਨ ਵੀ ਕੱਢਿਆ ਗਿਆ, ਅਖੰਡ ਪਾਠ ਦਾ ਆਰੰਭ ਕੀਤਾ ਗਿਆ, ਬਾਅਦ ਵਿੱਚ ਅੱਜ ਭੋਗ ਪਾਏ ਗਏ ਨੇ।
ਪਿੰਡ ਬੋਪਾਰਾਏ ਕਮੇਟੀ ਕਹਦੇ।
ਨੇ ਜਥੇ ਕੀਰਤਨ ਕੀਤਾ ਗਿਆ ਤੇ ਸੰਗਤਾਂ ਨੇ ਬੜਾ ਉਤਸ਼ਾਹ ਦੇ ਨਾਲ ਪ੍ਰੋਗਰਾਮ ਮਨਾਇਆ ਤੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਸਤਨਾਮ ਸਾਡੇ ਨਗਰ ਖੇੜੇ ਤੇ ਮਿਹਰ ਰੱਖਣ। ਦੇਸਾਂ ਪਰਦੇਸਾਂ 'ਚ ਬੱਚੇ ਗਏ ਨੇ, ਉਹਨਾਂ ਤੇ ਵੀ ਮਿਹਰ ਕਰਨ। ਇਸੇ ਤਰ੍ਹਾਂ ਮਨਾਇਆ ਜਾਵੇ ਪ੍ਰੋਗਰਾਮ ਵੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।